ਪਹਿਲੇ ਸੂਏ ਸੂਣ ਵਾਲੇ ਪਸ਼ੂਆਂ ਦੇ, ਖਾਸ ਕਰ ਵਹਿੜੀਆਂ ਦੇ ਜਾਂ ਝੋਟੀਆਂ ਦੇ ਭਲੂਣ ਹੋਣੀ, ਭਲਾਂ ਹੋਣੀਆਂ, ਅਲੱਗ-ਅਲੱਗ ਏਰੀਏ ਦੇ ਹਿਸਾਬ ਨਾਲ ਆਪਾਂ ਅਲੱਗ-ਅਲੱਗ ਉਸ ਦਾ ਨਾਮ ਦਿੰਦੇ ਹਾਂ, ਉਸ ਨੂੰ ਅਲੱਗ-ਅਲੱਗ ਬੋਲਦੇ ਨੇ। ਕਾਫੀ ਦੂਰ ਤੱਕ ਜਾਂਦੇ ਹਾਂ ਆਪਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਕਹਿਣ ਦਾ ਭਾਵ ਲੇਵੇ ਦੇ ਦੁਆਲੇ ਸੋਜ ਆ ਜਾਂਦੀ ਆ, ਧੁੰਨੀ ਤੱਕ ਸੋਜ ਆ ਜਾਂਦੀ ਆ, ਪਾਣੀ ਟਾਈਪ ਭਰ ਜਾਂਦਾ। ਉਹ ਜਦੋਂ ਬੈਠਦਾ ਪਸ਼ੂ ਦੂਸਰੇ ਪਾਸੇ ਚਲੇ ਜਾਂਦਾ, ਜੇ ਦੂਸਰੇ ਪਾਸੇ ਬੈਠ ਜਾਂਦਾ ਦੂਸਰੇ ਪਾਸੇ ਚਲੇ ਜਾਂਦਾ, ਤਾਂ ਉਸ ਨੂੰ ਆਪਾਂ ਬੋਲਦੇ ਹਾਂ ਭਲੂਣ ਹੋ ਗਈ। ਸੂਣ ਵਾਲੇ ਪਸ਼ੂ ਦੇ ਭਲੂਣ ਹੋ ਜਾਣੀ ਇੱਕ ਆਮ ਗੱਲ ਹੈ, ਤੇ ਜਦੋਂ ਇਹ ਪੱਕ ਜਾਂਦੀ ਹੈ ਤਾਂ ਇਹਦੇ ਨਾਲ ਪ੍ਰੋਬਲਮਾਂ ਬਹੁਤ ਆਉਂਦੀਆਂ ਨੇ। ਜੇ ਆਪਾਂ ਇਹਦਾ ਇਲਾਜ ਕਰਾਉਂਦੇ ਹਾਂ, ਟੀਕੇ ਲਵਾਉਂਦੇ ਹਾਂ, ਤਾਂ ਪਸ਼ੂ ਦੁੱਧ ਵੀ ਘੱਟ ਜਾਂਦਾ। ਸੂਣ ਤੋਂ ਜਦੋਂ ਪਹਿਲਾਂ ਹੋ ਜਾਂਦੀ ਹੈ ਜਾਂ ਉਦੋਂ ਟੀਕੇ ਲਵਾਉਂਦੇ ਹਾਂ, ਉਦੋਂ ਬੱਚੇ ਤੇ ਵੀ ਅਸਰ ਪੈਂਦਾ, ਪਸ਼ੂ ਦੇ ਸੂਏ ਤੇ ਵੀ ਅਸਰ ਪੈਂਦਾ, ਤੇ ਲੰਬਾ ਟਾਈਮ ਦੁੱਧ ਦੇਣ 'ਚ ਤੇ ਦੁੱਧ ਜ਼ਿਆਦਾ ਪੂਰੀ ਪੀਕ ਤੇ ਨਹੀਂ ਜਾਂਦਾ ਪਸ਼ੂ। ਤਾਂ ਇਸੇ ਸੰਬੰਧੀ ਆਪਾਂ ਵੀਡੀਓ ਲੈ ਕੇ ਆਏ ਲੈ ਕੇ ਆਏ ਹਾਂ। ਆਪਾਂ ਦੱਸਾਂਗੇ ਭਲੂਣ ਦਾ ਆਪਾਂ ਬਿਨਾਂ ਦਵਾਈ ਤੋਂ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ ਜਾਂ ਭਲੂਣ ਤੋਂ ਬਚਿਆ ਕਿਵੇਂ ਜਾ ਸਕਦਾ, ਭਲੂਣ ਆਵੇ ਨਾ ਪਸ਼ੂ ਦੇ। ਤਾਂ ਸਵਾਗਤ ਕਰਦੇ ਹਾਂ ਜੋ ਵੀਰ ਵੀਡੀਓ ਵਿੱਚ ਜੁੜੇ ਨੇ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਕੁਛ ਨਾ ਕੁਛ ਸਿੱਖਣ ਨੂੰ ਮਿਲਿਆ, ਤਾਂ ਅੱਗੇ ਜ਼ਰੂਰ ਸ਼ੇਅਰ ਕਰੋ। ਤੇ ਮੈਂ ਖੜਾ ਅੱਜ ਮੇਰੇ ਗੁਆਂਢ ਪਿੰਡ ਹੀ ਨੇ, ਪਿੰਡ ਆਦਮਪੁਰਾ, ਵੀਰ ਸੋਨੇ ਦੇ ਘਰ। ਹਾਂਜੀ, ਕੀ ਹਾਲ ਹੈ ਵੀਰੇ ਸੋਨੇ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਤੇ ਇਹਨਾਂ ਦੀ ਇਹ ਵੈੜ ਪਹਿਲੇ ਸੂਏ ਸੂਣ ਵਾਲੀ ਆ, ਇਹ ਫੀਡ ਮੈਪਲੀ ਪਾ ਰਹੇ ਨੇ, ਹਨਾ ਵੀਰ?
ਹਾਂ, ਮੈਪਲੀ।
ਮੈਪਲੀ ਪਾ ਰਹੇ ਨੇ। ਇਹਦੇ ਭਲੂਣ ਹੋ ਗਈ ਸੀ ਅੱਜ ਤੋਂ ਕਿੰਨੇ ਦਿਨ ਪਹਿਲਾਂ ਹੀ ਗੱਲ ਆਪਣੀ ਗੱਲ ਹੋਈ ਸੀ ਤੇ ਦੇਖੀ ਸੀ ਆਪਾਂ ਇਹ।
ਇਹ ਹਫ਼ਤਾ ਕੁ ਪਹਿਲਾਂ ਦੀ ਗੱਲ ਆ।
ਕਿੰਨੀ ਕੁ ਭਲੂਣ ਆ ਗਈ ਸੀ ਇਹਦੇ?
ਭਲੂਣ ਮੂਹਰੇ ਇੱਥੋਂ ਤੱਕ ਆ ਗਈ ਸੀ, ਆਹ ਧੁੰਨ ਤੱਕ, ਤੇ ਆ ਮਗਰ ਆਹ ਸਾਈਡ ਤੇ ਆ ਇੱਥੋਂ ਤੱਕ ਆ ਗਈ ਸੀਗੀ।
ਠੀਕ ਹੈ, ਠੀਕ ਹੈ। ਹੁਣ ਇਹ ਬਿਲਕੁਲ ਖਤਮ ਹੈ ਨਾ?
ਹੁਣ ਬਿਲਕੁਲ ਇੱਕੋ ਹੀ ਹੋ ਗਿਆ, ਸਾਫ਼ ਹੋ ਗਿਆ ਚੱਡਾ ਬਿਲਕੁਲ।
ਠੀਕ ਹੈ। ਤੇ ਆਪਾਂ ਕੋਈ ਦਵਾਈ ਦਿੱਤੀ ਇਹਨੂੰ?
ਨਾ, ਕੋਈ ਦਵਾਈ ਨਹੀਂ ਦਿੱਤੀ, ਬਸ ਸੁਬਾਹ ਗੇੜਾ ਕਢਾਉਂਦੇ ਆ ਵੀਹ ਮਿੰਟ ਉਸ ਵੇਲੇ, ਵੀਹ ਮਿੰਟ ਸ਼ਾਮ ਨੂੰ।
ਠੀਕ ਹੈ। ਹਾਂ ਦੇਖੋ, ਸਿਰਫ ਤੋਰਾ ਕਰਾਉਣ ਨਾਲ, ਤੋਰਾ ਫੇਰਾ ਕਰਾਉਣ ਨਾਲ, ਐਕਸਰਸਾਈਜ਼ ਕਰਾਉਣ ਨਾਲ ਪਸ਼ੂ ਦੀ ਭਲੂਣ ਖਤਮ ਹੋ ਸਕਦੀ ਹੈ। ਭਲੂਣ ਆਉਂਦੀ ਨਹੀਂ ਆਪਾਂ ਜੇ ਵਧੀਆ ਐਕਸਰਸਾਈਜ਼ ਕਰਾਉਂਦੇ ਆ। ਦੋ ਤਿੰਨ ਕਾਰਨ ਆ ਭਲੂਣ ਦੇ। ਮੇਨ ਕਾਰਨ ਹੈ ਜੇ ਡਰਾਈ ਫੀਡ 'ਚ ਉਸਦੀ ਪ੍ਰੋਟੀਨ ਨਹੀਂ ਪੂਰੀ ਹੋਈ ਤਾਂ ਵੀ ਭਲੂਣ ਹੋਣੀ ਆ। ਬੈਕਟੀਰੀਅਲ ਹੁੰਦੀ ਹੈ ਇੱਕ, ਉਸ ਦਾ ਇਲਾਜ ਕਰਾਏ ਬਿਨਾਂ ਪੋਸੀਬਲ ਨਹੀਂ ਉਹਦਾ ਠੀਕ ਹੋਣਾ। ਪਰ ਜ਼ਿਆਦਾ ਕਾਰਨ ਇਹ ਹੁੰਦਾ ਵੀ ਆਪਾਂ ਇੱਕ ਜਗ੍ਹਾ ਬੰਨ੍ਹ ਕੇ ਰੱਖਦੇ ਹਾਂ, ਜੋ ਜ਼ਿਆਦਾ ਦੁੱਧ ਵਾਲੀਆਂ ਗਾਵਾਂ ਨੇ ਉਹਨਾਂ ਨੂੰ ਦੁੱਧ ਉਤਾਰਨਾ, ਇੱਕ ਜਗ੍ਹਾ ਬੰਨ੍ਹ ਕੇ ਰੱਖਦੇ ਹਾਂ, ਉਸ ਦੇ ਲੇਵੇ ਦੇ ਮਸਲ ਦੀ ਜੋ ਐਕਸਰਸਾਈਜ਼ ਜੇ ਨਾ ਹੋਵੇ ਤਾਂ ਉਹ ਉੱਥੇ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਪਾਸੇ ਆਸੇ ਉਹਦੇ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ, ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਤਾਂ ਇਸ ਤੋਂ ਬਚਣ ਲਈ ਜ਼ਰੂਰੀ ਆ, ਆਪਾਂ ਜਿਵੇਂ ਪਹਿਲਾਂ ਵੀ ਵੀਡੀਓ ਵਿੱਚ ਦੱਸਦੇ ਹਾਂ, ਪਸ਼ੂ ਨੂੰ ਜਦੋਂ ਲਾਸਟ ਦੋ ਮਹੀਨੇ ਚਾਹੀਦਾ ਤਾਂ ਇਹ ਆ ਵੀ ਅਲੱਗ ਪੈਣ ਹੋਵੇ ਉਸਦਾ, ਅਲੱਗ ਆਪਾਂ ਰੱਖੀਏ, ਉਸਨੂੰ ਖੁੱਲ੍ਹੀ ਰੱਖੀਏ। ਪਰ ਜੇ ਆਪਾਂ ਖੁੱਲ੍ਹੀ ਨਹੀਂ ਛੱਡ ਸਕਦੇ ਤਾਂ ਇਹ ਜ਼ਰੂਰੀ ਕਰੋ ਕਿ ਆਪਾਂ ਪਸ਼ੂ ਨੂੰ ਸਵੇਰੇ ਸ਼ਾਮ ਅੱਧਾ ਅੱਧਾ ਘੰਟਾ ਜਾਂ ਵੀਹ ਵੀਹ ਮਿੰਟ ਉਸ ਦੀ ਐਕਸਰਸਾਈਜ਼ ਕਰਾਓ, ਉਸ ਨੂੰ ਲੰਬਾ ਤੋਰੋ, ਤਾਂ ਆਪਾਂ ਭਲੂਣ ਇਹ ਪਸ਼ੂਆਂ ਦੇ ਨਹੀਂ ਆਉਂਦੀ। ਠੀਕ ਹੈ ਸੋਨੀ, ਤੁਸੀਂ ਤਾਂ ਰਿਜ਼ਲਟ ਦੇਖ ਹੀ ਲਿਆ, ਬਾਕੀ ਐਵੇਂ ਹੋਇਆ ਨਾ?
ਹਾਂ ਬਾਈ, ਜਮਾਂ ਐਵੇਂ ਹੀ ਹੋਇਆ।
ਇੱਕ ਵਾਰ ਆਪਾਂ ਹੁਣ ਲੇਵਾ ਦਿਖਾ ਦਈਏ ਵੀ ਬਿਲਕੁਲ ਹੀ ਭਲੂਣ ਨਹੀਂ ਹੈ, ਥੋੜੀ ਬਹੁਤੀ ਹਲਕੀ ਫੁਲਕੀ ਤੁਹਾਨੂੰ ਦਿਖੂਗੀ ਜੇ ਦਿਖੀ ਤਾਂ। ਪਰਲੀ ਸਾਈਡ ਦਿਖਾ ਦਿਓ, ਪਿਛਲੇ ਪਾਸੇ ਇਧਰ ਨੂੰ ਆ ਕਰ।
ਦੇਖੋ, ਇਹ ਫੀਡ ਤਾਂ ਮੈਪਲੀ ਯੂਜ਼ ਕਰ ਰਹੇ ਨੇ, ਤਿਆਰੀ ਬਹੁਤ ਵਧੀਆ ਹੋ ਰਹੀ ਹੈ, ਬਹੁਤ ਸੋਹਣੀ ਹੋ ਰਹੀ ਹੈ। ਪਹਿਲਾਂ ਵੀ ਸੋਨੇ ਤੁਸੀਂ ਪਾਈ ਹੈ ਫੀਡ ਤਾਂ ਹੋਰ ਪਸ਼ੂਆਂ ਨੂੰ ਵੀ ਟ੍ਰਾਂਜੈਕਸ?
ਅਸੀਂ ਸਾਰਿਆਂ ਨੂੰ ਹੀ ਟ੍ਰਾਂਜੈਕਸ਼ਨ ਪਾਉਂਦੇ ਹਾਂ, ਮੈਪਲੀ ਤੋਂ ਵੀ ਪਾਉਂਦੇ ਹਾਂ, ਸਾਰੀ ਫੀਡ ਹੀ ਮੈਪਲੀ ਦੀ ਪਾਉਂਦੇ ਹਾਂ।
ਠੀਕ ਹੈ, ਉਹਨਾਂ ਦੇ ਕਿਵੇਂ ਰਹੇ ਨੇ ਰਿਜ਼ਲਟ?
ਉਹਨਾਂ ਦੇ ਵੀ ਬਹੁਤ ਵਧੀਆ ਹੋਏ ਨੇ।
ਦੁੱਧਾਂ ਤੇ ਵਧੀਆ ਆਈਆਂ ਨੇ ਗਾਵਾਂ?
ਹਾਂ, ਪੂਰਾ ਵਧੀਆ ਦੁੱਧ ਤੇ।
ਦੁਬਾਰਾ ਗੱਭ ਵਗੈਰਾ ਸਮੇਂ ਸਿਰ ਰਹਿ ਗਈਆਂ?
ਹਾਂ, ਦੁਬਾਰੇ ਤੋਂ।
ਕਿਸੇ ਤਰ੍ਹਾਂ ਦਾ ਕੋਈ ਪਾਊਡਰ ਵੱਖਰਾ ਪਾਇਆ ਸੀ ਕੁਛ?
ਕੁਛ ਨਹੀਂ ਪਾਉਂਦੇ ਅਸੀਂ ਇਕੱਲੀ ਫੀਡ ਤੋਂ ਬਿਨਾਂ।
ਠੀਕ ਹੈ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਸੀ ਆਪਾਂ, ਚਲੋ ਫੀਡ ਦੀ ਗੱਲ ਹੋ ਗਈ ਵਿੱਚ, ਫੀਡ ਦੀ ਕੋਈ ਮਸ਼ਹੂਰੀ ਕਰਨ ਦਾ ਮਕਸਦ ਨਹੀਂ। ਸਪੈਸ਼ਲ ਆਪਾਂ ਭਲੂਣ ਤੇ ਜਾਂ ਭਲਾਂ ਤੇ ਵੀਡੀਓ ਬਣਾਈ ਸੀ। ਤਾਂ ਦੋ ਤਿੰਨ ਗੱਲਾਂ ਨੇ ਜੀ, ਉਸ ਦੀ ਖੁਰਾਕ ਸਹੀ ਰੱਖੋ ਤੇ ਉਸ ਦੀ ਐਕਸਰਸਾਈਜ਼ ਜ਼ਰੂਰ ਕਰਾਓ। ਜੇ ਪੋਸੀਬਲ ਆ ਤਾਂ ਉਸ ਦਾ ਅਲੱਗ ਪੈਨ ਬਣਾ ਦਿਓ। ਵੈਸੇ ਤਾਂ ਸੂਣ ਵਾਲੇ ਪਸ਼ੂ ਨੂੰ ਇੱਕ ਸੌ ਸੱਠ ਸਕੁਅਰ ਫੁੱਟ ਜਗ੍ਹਾ ਚਾਹੀਦੀ ਆ, ਅਲੱਗ ਹੋਵੇ, ਇਕੱਲਾ ਹੋਵੇ ਪਸ਼ੂ ਉਹ। ਉਸ ਦਾ ਖਾਣਾ ਵਗੈਰਾ, ਕਿਉਂ ਦੂਜੇ ਪਸ਼ੂਆਂ ਤੋਂ ਡਰਦਾ ਰਹਿੰਦਾ ਥੋੜਾ, ਉਹ ਉਹਨਾਂ ਇਨਟੇਕ ਵੀ ਨਹੀਂ ਲੈ ਪਾਉਂਦਾ, ਡਰਦਾ ਹੁੰਦਾ ਤੇ ਥੋੜਾ ਜਿਹਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਤੇ ਕੋਸ਼ ਜੇ ਇਹ ਕਰ ਸਕਦੇ ਆ ਠੀਕ ਆ, ਨਹੀਂ ਫਿਰ ਇਸ ਨੂੰ ਸਵੇਰੇ ਸ਼ਾਮ ਐਕਸਰਸਾਈਜ਼ ਜ਼ਰੂਰ ਕਰਾਓ। ਉਹ ਪਸ਼ੂ ਦੁੱਧ ਵੀ ਬਹੁਤ ਸੋਹਣਾ ਲਾਹੂਗਾ, ਕਿਉਂ ਲੇਵੇ ਦੀ ਹਰ ਰੋਜ਼ ਐਕਸਰਸਾਈਜ਼ ਹੁੰਦੀ ਹੈ, ਮਸਲਾਂ ਦੀ ਐਕਸਰਸਾਈਜ਼ ਹੁੰਦੀ ਹੈ ਲੇਵੇ ਦੇ ਮਸਲ ਨੇ, ਔਰ ਉਸ ਦੇ ਭਲੂਣ ਵੀ ਆਉਣ ਦੇ ਚਾਂਸ ਨੱਬੇ ਪਰਸੈਂਟ ਘੱਟ ਜਾਂਦੇ ਨੇ, ਔਰ ਉਸ ਦਾ ਸੂਆ ਬਹੁਤ ਸੌਖਾ ਹੋ ਜਾਣਾ, ਪਤਾ ਵੀ ਨਹੀਂ ਲੱਗਣਾ। ਪਹਿਲਣ ਪਸ਼ੂ ਵੀ ਆਪਣਾ ਬਹੁਤ ਵਧੀਆ ਸੌਖੇ ਤਰੀਕੇ ਨਾਲ ਸੂ ਪੈਂਦਾ ਜੇ ਆਪਾਂ ਸਵੇਰੇ ਸ਼ਾਮ ਐਕਸਰਸਾਈਜ਼ ਕਰਾਉਂਦੇ ਹਾਂ। ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਧੰਨਵਾਦ ਵੀਰੇ ਸੋਨੇ, ਤੇ ਜੇ ਚੰਗੀ ਲੱਗੇ ਵੀਡੀਓ ਅੱਗੇ ਦੇ ਅੱਗੇ ਸ਼ੇਅਰ ਕਰਨਾ।
ਧੰਨਵਾਦ ਬਾਈ।